ਕੌਡੀ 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 ਕੌਡੀ।
ਸਾਡੇ ਪਿੰਡਾਂ 'ਚ ਕੈਂਪ ਲੱਗਾ, ਮੇਰੇ ਪਿੰਡ ਕੈਂਪ ਲੱਗਾ, ਪੈਂਤੀ ਤੋਂ ਚਾਲੀ ਮੁੰਡੇ ਮਿਹਨਤ ਕਰਦੇ ਆ। ਜੋਤੇ ਹੁਣਾਂ ਦੇ ਪਿੰਡ ਕੈਂਪ ਲੱਗਾ, ਸਾਡੇ ਪਿੰਡ ਦੀ ਦੋਨਾਂ ਦੀ ਦੂਰੀ ਚਾਰ ਕਿਲੋਮੀਟਰ ਆ। ਇਹ ਹਿਸਾਬ ਲਾ ਲਓ ਵੀ ਕਿੰਨਾ ਮੁੰਡਿਆਂ ਨੂੰ ਸ਼ੌਂਕ ਆ ਨਵਿਆਂ ਨੂੰ। ਠੀਕ ਆ, ਅਸੀਂ ਵੀ ਟਾਈਮ ਕੱਢ ਕੇ ਆਪਾਂ ਇੱਕ ਵੀਡੀਓ ਪਾਈ ਸੀ, ਮੈਂ ਮੇਰੀ ਆਈਡੀ ਤੇ ਪਈ ਆ, ਵੀ ਮੈਂ ਅਪੀਲ ਕੀਤੀ ਜਿਹੜੇ ਕਬੱਡੀ ਖਿਡਾਰੀ ਕਬੱਡੀ ਖੇਡ ਚੁੱਕੇ ਆ ਤੇ ਕਬੱਡੀ ਤੋਂ ਪਰੇ ਹੋ ਗਏ ਆ, ਉਹਨਾਂ ਨੂੰ ਅਪੀਲ ਕੀਤੀ ਤੁਸੀਂ ਆਪਦੇ ਪਿੰਡਾਂ ਵਿੱਚ ਕੈਂਪ ਲਾਓ। ਕਬੱਡੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਆ, ਆਪਾਂ ਕਬੱਡੀ ਸਿਰ ਤੇ ਹੀ ਇੱਥੋਂ ਤੱਕ ਪਹੁੰਚੇ ਆ। ਆਪਣੇ ਪਿੰਡਾਂ 'ਚ ਕੈਂਪ ਲਾਓ, ਦੋ ਘੰਟੇ ਸ਼ਾਮ ਨੂੰ ਕੱਢੋ, ਨਵੇਂ ਮੁੰਡਿਆਂ ਨੂੰ ਸਿਖਾਓ ਕਬੱਡੀ, ਮਿਹਨਤ ਲਾਓ ਤੇ ਚੰਗੇ ਪਾਸੇ ਲਾਓ। ਐਂਡ ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਨਾਲੇ ਕਬ- ਕਬੱਡੀ 'ਚ ਗੱਲਾਂ ਉਹ ਕਰਦੇ ਆ ਕਿ ਜਿਹੜਾ ਨੇ ਕਬੱਡੀ ਮਤਲਬ ਕਿ ਖੇਡੀ ਆ, ਉਹੋ ਹੀ ਅੱਜ ਗੱਲਾਂ ਕਰਨ ਦੇ ਭੰਡਣ ਦੇ, ਉਹਨਾਂ ਕੋਲ ਖੇਡ ਨਹੀਂ ਹੋਈ ਹੈਗੀ ਤੇ ਉਹੋ ਹੀ ਕਬੱਡੀ ਨੂੰ ਭੰਡਦੇ ਪਏ ਆ। ਮਿੰਨਤ ਆ ਉਹਨਾਂ ਨੂੰ ਕਿ ਨਾ ਥੱਲੇ ਕਮੈਂਟ ਕਰਿਆ ਕਰੋ ਕਬੱਡੀ ਟੀਕੇ ਆ, ਫਲਾਣ ਆ, ਢਮਕਾਣ ਆ। ਤੇ ਜੇ ਇੰਨੇ ਟੀਕੇ ਤੁਸੀਂ ਲਾ ਕੇ ਭਰਾਵਾ ਖੇਡ ਲੈਂਦੇ, ਤੁਹਾਡੇ ਕੋਲ ਆਪ ਕੋ ਤੇ ਖੇਡ ਨਹੀਂ ਹੋਈ ਹੈਗੀ, ਤੇ ਹੁਣ ਦੂਜੇ ਜਿਹੜੇ ਖੇਡਦੇ ਉਹਨਾਂ ਨੂੰ ਖੇਡਣ ਦਿਓ, ਸੜੋ ਨਾ ਭਰਾਵਾ। ਮਿੰਨਤ ਆ ਤੁਹਾਡੇ ਅੱਗੇ, ਸਤਿ ਸ਼੍ਰੀ ਅਕਾਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।